ਪ੍ਰੈਸ ਕਲੱਬ ਸਮਾਣਾ ਵੱਲੋਂ ਅਗਰਵਾਲ ਧਰਮਸ਼ਾਲਾ ਦੇ ਵਿੱਚ ਮੈਡੀਕਲ ਚੈੱਕਅਪ ਕੈਂਪ ਲਾਇਆ ਗਿਆ, ਜਿਸ ਦਾ ਉਦਘਾਟਨ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਾਮਾਜਰਾ ਵੱਲੋਂ ਕੀਤਾ ਗਿਆ ਤੇ ਉਹਨਾਂ ਕਿਹਾ ਕਿ ਜਿੱਥੇ ਪੱਤਰਕਾਰ ਸਮਾਜ ਦੇ ਹਰ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਤਬਕੇ ਦੇ ਲੋਕਾਂ ਦੀ ਤਕਲੀਫਾਂ ਨੂੰ ਸਰਕਾਰ ਕੇ ਸਾਹਮਣੇ ਰੱਖਦੇ ਹੈ, ਉੱਥੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਪਿੱਛੇ ਨਹੀਂ ਰਹਿੰਦੇ। ਇਸ ਮੌਕੇ ਤੇ ਸਮਾਣਾ ਪ੍ਰੈਸ ਕਲੱਬ ਦੇ ਪ੍ਰਧਾਨ ਅਸ਼ੋਕ ਕੁਮਾਰ ਜੀ ਵੱਲੋਂ ਸਾਰੇ ਸਮ- ਭਾਈਚਾਰੇ ਕੇ ਲੋਕਾਂ ਦੇ ਨਾਲ ਮਿਲ ਕੇ ਸਮਾਜ ਦੇ ਕੰਮ ਕਰਨ ਦੇ ਲਈ ਪ੍ਰੈਸ ਕਲੱਬ ਸਮਾਣਾ ਹਮੇਸ਼ਾ ਹੀ ਤਤਪਰ ਰਹਿੰਦਾ ਹੈ। ਔਰ ਇਸ ਸਮਾਗਮ ਦੇ ਵਿੱਚ ਅਗਰਵਾਲ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਡਾਕਟਰ ਮਦਨ ਮਿੱਤਲ ਵੀ ਹਾਜ਼ਰ ਰਹੇ ਔਰ ਸਮਾਣਾ ਪ੍ਰੈਸ ਕਲੱਬ ਦੇ ਸਮੂਹ ਮੈਂਬਰਾਂ ਨੇ ਇਸ ਕੈਂਪ ਦੇ ਵਿੱਚ ਹਿੱਸਾ ਲਿਆ ਔਰ ਸ- ਜੋ ਜ਼ਰੂਰਤਮੰਦ ਲੋਕ ਸੀ, ਉਹਨਾਂ ਕੇ ਚੈੱਕਅਪ ਔਰ ਦਵਾਈਆਂ ਉਹਨਾਂ ਨੂੰ ਮੁਫਤ ਦਿੱਤੀਆਂ ਗਈਆਂ।
ਇਹ ਪ੍ਰੈਸ ਕਲੱਬ ਸਮਾਣਾ ਵੱਲੋਂ ਜਿਹੜਾ ਪਹਿਲਾ ਮੈਡੀਕਲ ਕੈਂਪ ਅੱਜ ਸਮਾਣਾ ਵਿਖੇ ਜਿਹੜਾ ਲਾਇਆ ਗਿਆ, ਮੈਂ ਇਹਨਾਂ ਸਾਰੇ ਅ, ਸਾਡੇ ਪੱਤਰਕਾਰ ਭਾਈਚਾਰਾ ਜਿੰਨਾ ਵੀ ਪ੍ਰੈਸ ਕਲੱਬ ਹੈ ਜਿਹੜਾ, ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਬੜਾ ਸੋਹਣਾ ਉਪਰਾਲਾ ਕੀਤਾ, ਕਿਉਂਕਿ ਪੰਜਾਬ ਦੇ ਉੱਤੇ ਜੋ ਹੜ੍ਹਾਂ ਦੀ ਅ, ਬਹੁਤ ਵੱਡੀ ਮਾਰ ਜਿਹੜੀ ਪੰਜਾਬ ਦੇ ਉੱਤੇ ਪਈ ਹੈ, ਉਹਨੂੰ ਦੇਖਦੇ ਹੋਏ ਅੱਜ ਸਾਰੇ ਪ੍ਰੈਸ ਕਲੱਬ ਨੇ ਸਮਾਣਾ ਵਿਖੇ ਵੱਖ-ਵੱਖ ਅ, ਜਿਹੜੇ ਡਾਕਟਰ ਨੇ, ਚਾਹੇ ਹੱਡੀਆਂ ਦਾ ਹੋਵੇ, ਚਾਹੇ ਗਾਇਨੀ ਦਾ ਡਾਕਟਰ ਹੋਵੇ ਜਾਂ ਫਿਜ਼ੀਓਥੈਰੇਪੀ ਦਾ ਹੋਵੇ, ਅੱਖਾਂ ਦਾ ਹੋਵੇ, ਸਾਰੇ ਅ, ਤਰ੍ਹਾਂ ਦੇ ਜਿਹੜੇ ਅ, ਡਾਕਟਰ ਨੇ ਉਹ ਅੱਜ ਆਏ ਹੋਏ ਨੇ ਔਰ ਬਹੁਤ ਸਾਰਾ ਫਾਇਦਾ ਸਾਡੇ ਅ, ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ ਇੱਥੋਂ ਹੋਣਾ, ਕਿਉਂਕਿ ਬਹੁਤ ਸੋਹਣਾ ਉਪਰਾਲਾ ਔਖੇ ਸਮੇਂ ਦੇ ਵਿੱਚ ਜਿਹੜੀ ਪਹਿਲ ਕਦਮੀ ਕੀਤੀ ਗਈ ਹੈ, ਇਹ ਸਾਰੇ ਪ੍ਰੈਸ ਕਲੱਬ ਹੈ ਜਿਹੜੀ ਉਹ ਵਧਾਈ ਦੀ ਪਾਤਰ।
Bureau report, Samana news.